ਗ੍ਰਿਫਤਾਰੀ, ਉਹਦੀਆਂ ਨੌ ਕੰਪਨੀਆਂ ਦਾ ਜਿਹੜਾ ਜ਼ਿਕਰ, ਇਦੋਂ ਪਹਿਲਾਂ ਕਾਰਵਾਈ ਕਿਉਂ ਨਹੀਂ ਹੋਈ? ਉਹਦੇ ਪਿੱਛੇ ਕਾਰਨ ਇਹ ਸੀ ਵੀ ਜਦੋਂ ਚੰਨੀ ਮੁੱਖ ਮੰਤਰੀ ਬਣਦਾ, ਜਦੋਂ ਇਹਦੇ ਇਹਦੇ ਤੇ ਮੁਕੱਦਮਾ ਦਰਜ ਹੁੰਦਾ ਮਜੀਠੀਏ ਦੇ ਉੱਤੇ ਦੋ ਹਜ਼ਾਰ ਇੱਕੀ ਦੇ ਵਿੱਚ, ਉਸ ਵੇਲੇ ਈਡੀ ਦੀ ਰਿਪੋਰਟ ਆ ਜਿਹੜੀ, ਉਹਦੇ ਵਿੱਚ ਬਾਰਾਂ ਤੇਰਾਂ ਜਿਹੜੇ ਕਾਂਗਰਸ ਦੇ ਮਿਨਿਸਟਰ ਤੇ ਐਮਐਲਏ ਉਸ ਜਾਂਚ ਦੇ ਘੇਰੇ 'ਚ ਆ ਗਏ ਆ। ਮੈਂ ਤੁਹਾਨੂੰ ਉਹ ਰਿਪੋਰਟ ਦੀ ਕੁਛ ਦਿਖਾਉਣਾ ਵੀ ਆ। ਆ ਜਿਹੜੀ ਰਿਪੋਰਟ ਨੇ ਉਹ ਜਾਂਚ ਉਸ ਚੀਜ਼ ਨੇ ਬੰਦ ਕਰਾਈ, ਉਸ ਚੀਜ਼ ਨੇ ਇਹਦੀ ਪੈਰਵਾਈ ਨਹੀਂ ਕਰਨ ਦਿੱਤੀ। ਆ ਲਓ, ਇਹ ਈਡੀ ਦੀ ਰਿਪੋਰਟ ਆ। ਇਹਦੇ ਵਿੱਚ ਕਾਂਗਰਸ ਦੇ ਆ ਵਿੱਚ ਲਿਖਿਆ ਉਹਨਾਂ ਨੇ, ਦਸ ਵਿਧਾਇਕਾਂ ਦੇ ਨਾਲ ਨਾਲ ਉਸ ਸਮੇਂ ਦੇ ਮੁੱਖ ਮੰਤਰੀ ਦੇ ਕੁਝ ਸਲਾਹਕਾਰ, ਮੰਤਰੀ ਅਤੇ ਆਬਕਾਰੀ ਮੰਤਰੀ ਵੀ ਇਸ ਸ਼ਰਾਬ ਮਾਫੀਆ ਵਿੱਚ ਸ਼ਾਮਲ ਹਨ। ਫਿਰ ਵੀ ਇਹ ਮਾਮਲਾ ਪੰਜਾਬ ਤੋਂ ਬਾਹਰ ਤਬਦੀਲ ਕਰ ਦਿੱਤਾ ਗਿਆ। ਆ ਲਓ, ਪੜ੍ਹ ਲਓ। ਤੇ ਅੱਜ ਜਿਹੜੇ ਉਹ ਲੋਕ ਆਪਣਾ ਕਿਰਦਾਰ ਜਿਹੜਾ ਘੜ ਰਹੇ ਆ, ਫਿਰ ਇਹਦੇ ਵਿੱਚ ਹੀ ਗਾਂਹ ਭੋਲਾ ਡਰੱਗ ਰੈਕਟ ਆਉਂਦਾ। ਜਗਦੀਸ਼ ਸਿੰਘ ਭੋਲੇ ਦੀ ਪੁੱਛਗਿੱਛ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਤੇ ਦਮਨਵੀਰ ਸਿੰਘ ਪੁੱਤਰ ਸਰਵਣ ਸਿੰਘ ਫਿਲੌਰ, ਇਹਨਾਂ ਦੇ ਨਾਂ ਆਏ ਸੀ। ਆਹ ਲਓ, ਪੜ੍ਹੋ। ਜਿਹੜੀ ਅੱਜ ਵੀ ਜਿਹੜੀ ਕਾਰਵਾਈ ਹੋ ਰਹੀ ਹੈ ਇਸੇ ਰਿਪੋਰਟ ਦੇ ਉੱਤੇ ਜਿਹੜੀ ਹਾਈ ਕੋਰਟ ਨੇ ਜਾਂਚ ਕਰਵਾਈ, ਕਿਉਂਕਿ ਅਸੀਂ ਮਹਿਕਮੇ 'ਚ ਰਹੇ ਹਾਂ, ਸਾਨੂੰ ਬਹੁਤ ਕੁਝ ਪਤਾ। ਇਹ ਉਦੋਂ ਕੈਪਟਨ ਅਮਰਿੰਦਰ ਸਿੰਘ ਨੇ ਜਦੋਂ ਗੁਟਕਾ ਫੜ ਕੇ ਸਹੁੰ ਖਾਧੀ ਸੀ, ਉਹ ਅੱਗੇ ਕਿਉਂ ਨਹੀਂ ਵਧੀ ਜਾਂਚ? ਜਦੋਂ ਵੀ ਕੋਈ ਇਮਾਨਦਾਰ ਅਫਸਰ ਲੱਗਦਾ ਸੀ, ਜਦੋਂ ਦੋ ਹਜ਼ਾਰ ਵੀਹ ਦਾ ਸ਼ਰਾਬ ਦਾ ਕਾਂਡ ਹੁੰਦਾ, ਉਹਦੇ ਵਿੱਚ ਜਦੋਂ ਪੱਪੂ ਇੱਕ ਜੰਤੀਪੁਰੀਆ ਦਾ ਜ਼ਿਕਰ ਆਉਂਦਾ, ਉਹ ਐਮਐਲਏ ਦਾ ਖਾਸਮ ਖਾਸ ਸੀ, ਤੇ ਬਿਕਰਮਜੀਤ ਸਿੰਘ ਮਜੀਠੀਏ ਨੇ ਉਸ ਇੱਕ ਇਮਾਨਦਾਰ ਐਸਐਸਪੀ ਤੇ ਦੋਸ਼ ਲਾਏ ਜਿਹਦੀ ਹਰ ਰੋਜ਼ ਦੀ ਰਿਕਵਰੀ ਉਸ ਵੇਲੇ ਕੋਈ ਨੌ ਕਿਲੋ, ਕੋਈ ਅੱਠ ਕਿਲੋ, ਕੋਈ ਦਸ ਕਿਲੋ। ਫਿਰ ਆ ਕੈਪਟਨ ਸਾਹਿਬ ਜਿਹੜੇ ਹੈਗੇ ਆ ਅਕਾਲੀਆਂ ਦੇ ਕਹਿਣ ਤੇ ਉਸ ਅਫਸਰ ਨੂੰ ਚੇਂਜ ਕਰਦੇ ਆ। ਤੇ ਮਜੀਠੀਆ ਇਹ ਬਿਆਨ ਦਿੰਦਾ ਵੀ ਜਿਹੜਾ ਸ਼ਰਾਬ ਦਾ ਘੁਟਾਲਾ, ਜਿਹੜਾ ਸ਼ਰਾਬ ਦਾ ਕਾਂਡ ਹੋਇਆ, ਇਹ ਐਸਐਸਪੀ ਸਾਹਿਬ ਦੀ ਲਾਪਰਵਾਹੀ ਨਾਲ ਹੋਇਆ। ਕਾਰਨ ਕੀ ਸੀ? ਉਹ ਐਸਐਸਪੀ ਹਰ ਰੋਜ਼ ਇਹਨਾਂ ਤੱਕ, ਇਹਨਾਂ ਦੇ ਗਲਮੇ ਤੱਕ ਪਹੁੰਚਦਾ ਜਾਂਦਾ ਸੀ। ਇਹ ਬਹੁਤ ਵੱਡੇ ਰੈਕਟ ਹੈ। ਪੱਚੀ ਪੱਚੀ ਗੱਡੀਆਂ ਦੇ ਨੰਬਰ ਅੰਮ੍ਰਿਤਸਰ ਤੋਂ ਫਲੈਸ਼ ਹੁੰਦੇ ਸੀ ਵੀ ਆਹ ਗੱਡੀਆਂ ਕਿਸੇ ਨਾਕੇ ਤੇ ਰੁਕਣੀਆਂ ਨਹੀਂ ਚਾਹੀਦੀਆਂ। ਉਹਨਾਂ 'ਚ ਕੀ ਹੁੰਦਾ ਸੀ ਉਹ ਚਟੋਪਾਧਿਆ ਸਾਹਿਬ ਵਿਸਥਾਰ ਨਾਲ ਦੱਸ ਗਏ ਆ, ਕਿਉਂਕਿ ਇਹਦੇ ਪਿੱਛੇ ਜਿਹੜਾ ਹੁਣ ਸਾਡੇ ਏਰੀਏ ਦਾ ਸਭ ਤੋਂ ਵੱਡਾ ਕੋਟ ਈਸੇ ਖਾਂ ਏਰੀਏ ਦਾ ਸਮਗਲਰ ਸੀ, ਉਹ ਇੱਕ ਸਾਧ ਦਾ ਸਕਾ ਭਾਣਜਾ ਸੀ, ਬਹੁਤ ਵੱਡੇ ਪ੍ਰਭਾਵਸ਼ਾਲੀ ਸਾਧ ਦਾ, ਜਿਹਦੇ ਮੁੱਖ ਮੰਤਰੀ ਸਿਰ ਝੁਕਾਉਂਦਾ ਸੀ। ਉਦੋਂ ਅੱਗੇ ਇੱਕ ਹੋਰ ਡੇਰਾ ਜੁੜਦਾ ਜਿਹਦੀ ਰਾਏ ਸਿੱਖ ਬਰਾਦਰੀ ਦੀ ਸਾਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਰਾਏ ਸਿੱਖ ਬਰਾਦਰੀ ਬੈਠੀ ਆ, ਉਹਦੀ ਵੋਟ ਆ ਜਿਹੜੀ ਉਸ ਡੇਰੇ ਨਾਲ ਜੁੜੀ ਹੋਈ ਸੀ। ਇਹਦੇ ਬੜੇ ਲੰਬੇ ਚੌੜੇ ਪਿੱਛੇ ਇਹਦੇ ਹੱਥ ਸੀ। ਇਸੇ ਕਰਕੇ ਜਦੋਂ ਪ੍ਰਤਾਪ ਸਿੰਘ ਬਾਜਵਾ ਨੇ ਐਲਾਨ ਕੀਤਾ ਸੀ ਵੀ ਜਾਂ ਤਾਂ ਮਜੀਠੀਆ ਨੂੰ ਗ੍ਰਿਫਤਾਰ ਕਰੋ, ਨਹੀਂ ਅਸੀਂ ਹੈੱਡਕੁਆਟਰਾਂ ਤੇ ਧਰਨੇ ਦੇਵਾਂਗੇ, ਤੇ ਉਸੇ ਵੇਲੇ ਕੈਪਟਨ ਅਮਰਿੰਦਰ ਸਿੰਘ ਨੇ ਪ੍ਰਤਾਪ ਸਿੰਘ ਬਾਜਵੇ ਦੇ ਪਿਤਾ ਬਾਰੇ ਜਿਹੜੀ ਚਿੱਠੀ ਲਿਖਤੀ ਸੀ ਸੋਨੀਆ ਗਾਂਧੀ ਨੂੰ ਵੀ ਇਹਦੀ ਜਾਂਚ ਸੀਬੀਆਈ ਤੋਂ ਕਰਾਓ।
ਜਦੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਰਬੱਤ ਖਾਲਸਾ ਹੁੰਦਾ, ਇੱਕ ਐਮਐਲਏ ਅਸਤੀਫਾ ਦਿੰਦਾ, ਜਿਹਦੇ ਪਿੱਛੇ ਬਿਕਰਮਜੀਤ ਸਿੰਘ ਮਜੀਠੀਆ ਲੜਾਇਆ ਵੀ ਉਹਨੇ ਸੀ, ਜਿਤਾਇਆ ਵੀ ਉਹਨੇ ਸੀ। ਉਸ ਤੋਂ ਬਾਅਦ ਉੱਥੇ ਉਪ ਚੋਣ ਹੁੰਦੀ ਆ, ਅਕਾਲੀ ਦਲ ਜਿੱਤਦਾ, ਫੇਰ ਦੁਬਾਰਾ ਉਹ ਐਮਐਲਏ ਕਾਂਗਰਸ ਦਾ ਬਣਦਾ, ਉਦੋਂ ਬਾਅਦ ਸ਼ਰਾਬ ਕਾਂਡ ਹੁੰਦਾ। ਹੁਣ ਵੀ ਜਿਹੜਾ ਇਹ ਵਿਜੀਲੈਂਸ ਦੇ ਅਫਸਰਾਂ ਨੇ ਜਿਹੜੀ ਇਹ ਕਾਰਵਾਈ ਕੀਤੀ, ਉਹਦੀ ਸ਼ਲਾਘਾ ਕਰਨੀ ਬਣਦੀ ਹੈ, ਸਰਕਾਰ ਦੀ ਸ਼ਲਾਘਾ ਕਰਨੀ ਬਣਦੀ ਹੈ, ਕਿਉਂਕਿ ਪਿਛਲੀਆਂ ਭਰਤੀਆਂ 'ਚ ਨੌਂ ਲੱਖ ਬੱਚੇ ਦਾ ਡੋਪ ਹੋਇਆ, ਕੋਈ ਬੱਚਾ ਪੋਜ਼ਿਟਿਵ ਨਹੀਂ ਆਇਆ। ਪੰਜਾਬ ਨੂੰ ਬਦਨਾਮ ਅਸੀਂ ਖੁਦ ਹੀ ਬਹੁਤ ਕੀਤਾ ਹੋਇਆ। ਕੋਈ ਕਹੀ ਜਾਂਦਾ ਇੱਥੇ ਸਾਡੀਆਂ ਪੰਜਾਬਣਾਂ ਦੀਆਂ ਕੁੱਖ 'ਚ ਬੱਚੇ ਭਈਆਂ ਦੇ ਆ, ਕੋਈ ਕਹੀ ਜਾਂਦਾ ਜੀ ਇੱਥੇ ਆ। ਹੁਣ ਜਿਹੜਾ ਨਸ਼ੇੜੀ ਬੰਦਾ ਜਿਹਨੇ ਹਟਣਾ ਹੀ ਨਹੀਂ ਇਸ ਰਾਹ ਤੋਂ, ਤਾਂ ਕਰੋਗੇ ਕੀ? ਤਿੰਨਾਂ ਇੱਕ ਬੰਦੇ ਦਾ, ਇੱਕ ਮੁੰਡੇ ਦਾ ਮੈਂ ਖੁਦ ਤਿੰਨ ਵਾਰੀ ਨਸ਼ਾ ਛਡਾਤਾ, ਉਹ ਫੇਰ ਨਹੀਂ ਹਟਦਾ। ਹੁਣ ਉਹ ਗੋਲੀਆਂ ਪੀ ਪੀ ਕੇ ਲਾਈ ਜਾਂਦਾ, ਉਹਦਾ ਕੀ ਹੱਲ ਆ ਤੁਸੀਂ ਦੱਸ ਦਿਓ। ਜਿਹਨੇ ਇਸ ਰਾਹ ਤੋਂ ਨਹੀਂ ਮੁੜਨਾ, ਉਹਨੇ ਨਹੀਂ ਮੁੜਨਾ।